ਮੋਹਾਲੀ 'ਚ ਦਰਦਨਾਕ ਹਾਦਸਾ ਵਾਪਰਿਆ ਹੈ। ਇੱਥੇ ਫੈਕਟਰੀ ਵਿੱਚ ਧਮਾਕਾ ਹੋਣ ਦੀ ਖਬਰ ਹੈ। ਜਾਣਕਾਰੀ ਮੁਤਾਬਿਕ ਆਕਸੀਜਨ ਸਿਲੰਡਰ ਫਟਣ ਦੇ ਨਾਲ ਇਹ ਧਮਾਕਾ ਹੋਇਆ ਹੈ, ਜਿਸ ਕਰਕੇ ਦੋ ਜਣਿਆਂ ਦੀ ਮੌਤ ਹੋਣ ਦੀ ਖਬਰ ਹੈ ਅਤੇ ਕਈ ਜ਼ਖਮੀ ਦੱਸੇ ਜਾ ਰਹੇ ਨੇ। ਮੋਹਾਲੀ ਵਿੱਚ ਇੱਕ ਫੈਕਟਰੀ ਵਿੱਚ ਇਹ ਧਮਾਕਾ ਹੋਇਆ। ਇਸ ਧਮਾਕੇ ਵਿੱਚ ਦੋ ਜਣਿਆਂ ਦੀ ਮੌਤ ਹੋ ਗਈ ਹੈ, ਜਦਕਿ ਤਿੰਨ ਤੋਂ ਵੱਧ ਜਣੇ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦਾ ਇਲਾਜ ਚੱਲ ਰਿਹਾ ਹੈ। ਇਸ ਧਮਾਕੇ ਵਿੱਚ ਦੋ ਜਣੇ ਜਿਉਂਦੇ ਸੜੇ ਨੇ, ਝੁਲਸ ਗਏ ਨੇ ਬੁਰੀ ਤਰ੍ਹਾਂ। ਮੋਹਾਲੀ ਦੇ ਇੰਡਸਟਰੀਅਲ ਖੇਤਰ ਵਿੱਚ ਇੱਕ ਫੈਕਟਰੀ ਵਿੱਚ ਸਿਲੰਡਰ ਧਮਾਕਾ ਹੋਇਆ, ਜਿਸ ਵਿੱਚ ਦੋ ਦੀ ਮੌਤ ਹੋ ਗਈ ਹੈ। ਸੋ ਇਲਾਕੇ ਦੇ ਵਿੱਚ ਹਫੜਾ ਦਫੜੀ ਦਾ ਮਾਹੌਲ ਹੈ। ਪੁਲਿਸ ਪ੍ਰਸ਼ਾਸਨ ਅਤੇ ਹੋਰ ਟੀਮਾਂ ਮੌਕੇ ਤੇ ਪਹੁੰਚ ਗਈਆਂ ਨੇ। ਧਮਾਕਾ ਇੰਨਾ ਜ਼ੋਰਦਾਰ ਸੀ ਕਿ ਆਲੇ ਦੁਆਲੇ ਦੇ ਘਰਾਂ ਦੀਆਂ ਕੰਧਾਂ ਵੀ ਹਿੱਲ ਗਈਆਂ। ਫੈਕਟਰੀ ਦੀ ਛੱਤ ਨੂੰ ਵੀ ਕਾਫੀ ਨੁਕਸਾਨ ਪਹੁੰਚਿਆ ਹੈ। ਪੁਲਿਸ ਟੀਮਾਂ ਮੌਕੇ ਤੇ ਪਹੁੰਚੀਆਂ ਨੇ। ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ ਕਿ ਆਖਿਰ ਇਹ ਧਮਾਕਾ ਹੋਇਆ ਕਿਵੇਂ, ਪਰ ਮੁੱਢਲੀ ਜਾਣਕਾਰੀ ਮੁਤਾਬਿਕ ਇਹ ਧਮਾਕਾ ਆਕਸੀਜਨ ਸਿਲੰਡਰ ਫਟਣ ਦੇ ਨਾਲ ਹੋਇਆ ਹੈ। ਜਾਣਕਾਰੀ ਅਨੁਸਾਰ ਜਿਸ ਜਗ੍ਹਾ ਤੇ ਧਮਾਕਾ ਹੋਇਆ ਹੈ, ਉਹ ਇੱਕ ਆਕਸੀਜਨ ਪਲਾਂਟ ਸੀ। ਪਤਾ ਲੱਗਾ ਹੈ ਕਿ ਇੱਥੇ ਸਿਲੰਡਰ ਲੋਡ ਕੀਤੇ ਜਾ ਰਹੇ ਸਨ। ਇਸ ਦੌਰਾਨ ਅਚਾਨਕ ਸਿਲੰਡਰ ਵਿੱਚ ਧਮਾਕਾ ਹੋਇਆ, ਜਿਸ ਦੌਰਾਨ ਲਗਭਗ ਪੰਜ ਜਣੇ ਜ਼ਖਮੀ ਹੋ ਗਏ। ਇਸ ਵਿੱਚ ਦੋ ਲੋਕਾਂ ਦੀ ਮੌਕੇ ਤੇ ਹੀ ਮੌਤ ਹੋਣ ਦੀ ਖਬਰ ਹੈ। ਡੀਐਸਪੀ ਹਰਸਿਮਰਨ ਬੱਲ ਸਮੇਤ ਹੋਰ ਕਈ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ। ਹਸਪਤਾਲ ਨੂੰ ਆਕਸੀਜਨ ਸਪਲਾਈ ਕੀਤੀ ਜਾਂਦੀ ਸੀ, ਇਹ ਵੀ ਜਾਣਕਾਰੀ ਹੈ। ਇੱਥੋਂ ਹਸਪਤਾਲ ਨੂੰ ਆਕਸੀਜਨ ਸਪਲਾਈ ਕੀਤੀ ਜਾਂਦੀ ਸੀ। ਇੱਕ ਕਿਲੋਮੀਟਰ ਦੂਰ ਤੱਕ ਸਿਲੰਡਰ ਦੇ ਟੁਕੜੇ ਨੇ ਜਿਹੜੇ ਉਹ ਫੈਲੇ ਨੇ। ਜ਼ਖਮੀਆਂ ਨੂੰ ਹਸਪਤਾਲ ਭੇਜ ਦਿੱਤਾ ਗਿਆ। ਸੋ ਮ੍ਰਿਤਕਾਂ ਦੇ ਰਿਸ਼ਤੇਦਾਰ ਵੀ ਅ, ਮੌਕੇ ਤੇ ਪਹੁੰਚ ਗਏ ਨੇ। ਪੁਲਿਸ ਮਾਮਲੇ ਦੀ ਪੜਤਾਲ ਕਰ ਰਹੀ ਹੈ। ਪ੍ਰਸ਼ਾਸਨ ਸਾਰੇ ਮਾਮਲੇ ਨੂੰ ਦੇਖ ਰਿਹਾ ਹੈ। ਪਰ ਇਸ ਮੰਦਭਾਗੀ ਘਟਨਾ ਨੇ ਪੂਰੇ ਮੋਹਾਲੀ ਸ਼ਹਿਰ ਦੇ ਵਿੱਚ ਅ, ਸੋਗ ਦੀ ਲਹਿਰ ਹੈ ਜਿਹੜੀ ਉਹ ਫੈਲਾ ਦਿੱਤੀ ਹੈ। ਤਾਂ ਮੋਹਾਲੀ ਦੇ ਵਿੱਚ ਫੈਕਟਰੀ ਦੇ ਵਿੱਚ ਧਮਾਕਾ ਹੋਣ ਦੀ ਖਬਰ ਹੈ। ਜਾਣਕਾਰੀ ਮੁਤਾਬਿਕ ਇਹ ਧਮਾਕਾ ਆਕਸੀਜਨ ਸਿਲੰਡਰ ਫਟਣ ਦੇ ਨਾਲ ਹੋਇਆ ਹੈ, ਜਿਸ ਕਰਕੇ ਦੋ ਜਣਿਆਂ ਦੀ ਮੌਤ ਹੋ ਗਈ ਹੈ ਤੇ ਬਾਕੀਆਂ ਦਾ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ।
ਜੀ, ਅੱਜ ਨਾ ਹਾਈਟੈਕ ਇੰਡਸਟਰੀਜ਼ ਨੇ, ਜਿੱਥੇ ਆਕਸੀਜਨ ਸਿਲੰਡਰਸ ਦੀ ਭਰ ਨੂੰ ਭਰਿਆ ਜਾਂਦਾ ਹੈ, ਉੱਥੇ ਆਕਸੀਜਨ ਸਿਲੰਡਰ ਬਲਾਸਟ ਹੋ ਗਏ, ਜਿਹਦੇ ਕਰਕੇ ਦੋ ਕੈਜੁਅਲਿਟੀਜ਼ ਹੋਈਆਂ ਨੇ ਅਤੇ three to four injuries, injured patients ਨੇ। ਇੰਜਰਡ ਪੇਸ਼ੈਂਟਸ ਨੂੰ ਤਾਂ ਅਸੀਂ ਹੋਸਪਿਟਲ ਭੇਜ ਦਿੱਤਾ ਹੈਗਾ ਅਤੇ ਜਿਹੜੀ ਕੈਜੁਅਲਿਟੀਜ਼ ਨੇ ਉਹਨਾਂ ਨੂੰ ਪੋਸਟਮਾਰਟਮ ਲਈ ਭੇਜ ਰਹੇ ਹਾਂ ਜੀ।
ਕਾਰਨ ਕੀ ਹੈ ਮੈਡਮ?
That is a matter of investigation ਜੀ, ਹਾਲੇ ਕੁਛ ਉਹ 'ਤੇ ਕਮੈਂਟ ਨਹੀਂ ਕੀਤਾ ਜਾ ਸਕਦਾ।
ਗਲਾਸ ਇੰਨਾ ਤਗੜਾ ਸੀ, ਸ਼ੀਸ਼ੇ ਵਗੈਰਾ ਸਾਰੇ?
ਹਾਂਜੀ, ਪੂਰੀ ਰੂਫ ਜਿਹੜੀ ਹੈਗੀ ਹੈ ਉਹ ਸਾਰੀ ਜੀ ਉਹ ਉੱਡ ਗਈ ਹੈਗੀ ਹੈ। ਬਲਾਸਟ ਇੰਨਾ ਜ਼ਿਆਦਾ ਡੇਂਜਰਸ ਸੀਗਾ। ਸੋ ਬਾਕੀ ਜਿਵੇਂ ਜਿਵੇਂ ਇਨਵੈਸਟੀਗੇਸ਼ਨ ਚੀਜ਼ਾਂ ਸਾਹਮਣੇ ਆਉਣਗੀਆਂ, ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। Thank you.
ਇਹ ਬੇਸਿਕਲੀ ਆਕਸੀਜਨ ਫੈਕਟਰੀ ਹੈ ਹਾਈਟੈਕ ਗੈਸਿਸ, ਤੇ ਉਹਦੇ ਤੇ ਅ, ਅੱਜ ਆਕਸੀਜਨ ਸਿਲੰਡਰ ਦਾ ਬਲਾਸਟ ਹੋਇਆ ਹੈ। ਬਲਾਸਟ ਹੋਣ ਤੋਂ ਬਾਅਦ ਇਹਦੇ ਦੋ ਕੈਜੂਅਲਟੀਜ਼ ਹੋਈਆਂ ਹੈ।
ਕਿੰਨੇ ਜਣੇ ਜ਼ਖਮੀ ਦੱਸੇ ਆ?
ਅ, ਦੋ ਚਾਰ ਜਣੇ ਜ਼ਖਮੀ ਵੀ ਹੈ, ਉਹਨਾਂ ਨੂੰ ਵੀ।
ਕਿੰਨੇ ਕੁ ਜਣੇ
ਸਰ, ਕਾਰਨ ਕੀ ਰਿਹਾ ਹੈ?
ਇਹ ਅਜੇ ਅ, ਇਹ ਪ੍ਰੀਲਿਮਿਨਰੀ ਉਹ ਹੈ, ਅਸੀਂ ਤੁਹਾਨੂੰ ਸਾਰੀ ਇਹਦੀ ਡਿਟੇਲਿੰਗ ਤੁਹਾਨੂੰ ਬਾਅਦ ਚ ਦੱਸਦੇ ਹਾਂ।
ਹੋ ਕੀ ਰਿਹਾ ਸੀ?
ਇੱਥੇ ਬੇਸਿਕਲੀ ਇਹ ਫੈਕਟਰੀ ਦੇ ਵਿੱਚ ਆਕਸੀਜਨ ਸਿਲੰਡਰ ਭਰਦੇ ਆ।
ਹਾਂਜੀ।
ਤੇ ਸਰ, ਇਹਨਾਂ ਜਿਹੜੇ ਅਹ, ਇਹਨਾਂ ਕੋਲ ਇਹਦੀ ਪਰਮਿਸ਼ਨ ਹੈਗੀ ਸੀ ਇਹਨਾਂ ਕੋਲ ਜਿਹੜੀ ਕਿ ਫਾਇਰ ਕੀ ਐਨਓਸੀ ਵਗੈਰਾ ਜਿਹੜੀ ਜਾਰੀ ਹੁੰਦੀ ਹੈ ਉਹਨਾਂ ਨੂੰ?
ਹਾਂ, ਉਹ ਸਾਰੀਆਂ ਅਸੀਂ ਹੁਣ ਇਹਦੇ ਇੱਥੇ ਅ, ਅਸੀਂ ਅਜੇ ਇਹਨਾਂ ਨੂੰ ਮੂਵ ਕਰ ਰਹੇ ਹਾਂ, ਜਿਹੜੇ ਕੈਜੂਅਲਟੀਜ਼ ਹੋਈਆਂ ਤੇ ਉਹਨਾਂ ਨੂੰ ਪੇਸ਼ੈਂਟਸ ਨੂੰ ਭੇਜਿਆ ਹੈ, ਤੇ ਬਾਕੀ ਡਿਟੇਲਿੰਗ ਤੁਹਾਨੂੰ ਇਸ ਤੋਂ ਬਾਅਦ ਵੱਖਰੇ ਤੌਰ ਤੇ ਦੱਸਾਂਗੇ।